ਵਧਾਈ ਵੀ ਦੇਣੀ ਚਾਹੁੰਦਾ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਕੇ ਦੇਤੇ, ਜੋ ਤੁਹਾਡੀ ਜ਼ਰੂਰਤ ਅਜੇ ਪੈਣੀ ਆ ਜੀ ਯੁੱਧ ਨਸ਼ਿਆਂ ਵਿਰੁੱਧ। ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚੋਂ ਵੀ ਹੋਈਆਂ ਨੇ, ਮੇਰੇ ਕੋਲ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚੋਂ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ ਜਾਊਗਾ। ਤੇ ਉਸ ਪਿੰਡ ਨੂੰ, ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆਹ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ, ਉਸ ਪਿੰਡ ਨੂੰ ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ, ਜਿਹੜੇ ਪਿੰਡ ਨੇ ਅਨਾਉਂਸ ਕੀਤਾ।
ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ। ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the situation ਨਾ ਕ੍ਰੀਏਟ ਹੋਏ, ਉਹਦੇ ਲਈ ਅਸੀਂ sufficient number of police force ਇੱਥੇ ਡਿਪਲੋਏ ਕੀਤੀ ਗਈ ਹੈ। ਤੇ ਜਿਹੜੀ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਉਹਦੇ ਤਹਿਤ ਜਿਹੜਾ ਘਰ ਹੈਗਾ, ਉਹਦੇ ਜਿਹੜਾ ਓਨਰ ਹੈ ਨੀਤੀ, ਉਹਦੇ ਟੋਟਲ ਤੇਤੀ ਐਫ ਆਈ ਆਰ ਦਰਜ ਨੇ। ਇਹਦੇ ਵਿੱਚ ਉਹਦੇ ਖਿਲਾਫ ਐਨ ਡੀ ਪੀ ਐਸ ਐਕਟ ਤੇ ਐਕਸਾਈਜ਼ ਐਕਟ ਦੇ ਮਾਮਲੇ ਜਿਹੜੇ ਨੇ ਉਹ ਦਰਜ ਨੇ ਤੇ ਕਈ ਮੁਕੱਦਮਿਆਂ ਦੇ ਵਿੱਚ ਆ ਵਾਂਟਡ ਵੀ ਹੈ। ਤੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਐਜ਼ ਪਰ ਲਾਅ ਜੋ ਵੀ ਪ੍ਰੋਸੀਜਰ ਹੈ, ਉਹ ਸਾਰਾ ਫੋਲੋ ਕਰਕੇ ਆ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ, ਜੇ ਕੋਈ ਨਸ਼ੇ ਕਰਦਾ ਹੈ ਉਹਨੂੰ ਅਸੀਂ ਉਹ ਨਹੀਂ ਮੰਨਦੇ, ਉਹ ਤਾਂ ਮਰੀਜ਼ ਹੈ, ਉਹ ਤਾਂ ਫਸ ਗਿਆ ਵਿਚਾਰਾ। ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ, ਸਰਕਾਰ ਦੇ ਖਰਚੇ ਤੇ, ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐ ਮੁੱਖ ਧਾਰਾ 'ਚ ਲਿਆ ਕੇ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ।